ਦੋਸਤੋ, ਜਿੱਥੇ ਲੋਕਾਂ ਦੇ ਵਿੱਚ ਆਮ ਧਾਰਨਾ ਇਹ ਦੇਖੀ ਗਈ ਹੈ ਕਿ A I ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨੌਕਰੀਆਂ ਖਾ ਜਾਏਗਾ ਤੇ ਇਨਸਾਨਾਂ ਦੀ ਥਾਂ ਤੇ ਹੁਣ ਕੰਪਿਊਟਰ ਕੰਮ ਕਰਨ ਲੱਗਣਗੇ, ਉਹਦੇ ਵਿਪਰੀਤ ਜੈਪੁਰ ਦੇ ਜੈ ਸ਼੍ਰੀ ਪਬਲਿਕ ਇੰਟਰਨੈਸ਼ਨਲ ਸਕੂਲ ਦੇ ਵਿਦਿਆਰਥੀਆਂ ਨੇ ਕਮਾਲ ਕਰ ਦਿੱਤੀ ਹੈ। ਜਸਨਾਮ ਸਿੰਘ ਅਰੋੜਾ ਅਤੇ ਉਹਨਾਂ ਦੇ ਸਾਥੀਆਂ ਨੇ ਇੱਕ ਵੈਬਸਾਈਟ ਬਣਾਈ ਹੈ, ਜਿਹੜੀ ਕਿ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇਹ ਸਿਖਲਾਈ ਦੇਵੇਗੀ ਕਿ ਕਿਵੇਂ ਉਹ ਨਵੇਂ-ਨਵੇਂ ਕੋਰਸ ਆਨਲਾਈਨ ਸਿੱਖ ਸਕਦੇ ਨੇ, ਨਵੀਆਂ-ਨਵੀਆਂ ਸਕਾਲਰਸ਼ਿਪਾਂ ਦਾ ਲਾਭ ਲੈ ਸਕਦੇ ਨੇ, ਨਵੇਂ-ਨਵੇਂ ਤਰੀਕੇ ਸਿੱਖ ਸਕਦੇ ਨੇ ਜਿਹਦੇ ਨਾਲ ਕਿ ਉਹ ਕਮਾਈ ਦੇ ਸਾਧਨ ਬਣ ਜਾਣ ਤੇ ਸਿੱਧੇ-ਸਿੱਧੇ ਕਮਾਈ ਦੇ ਸਾਧਨ ਵੀ ਉੱਥੇ ਹੀ ਇੱਕੋ ਵੈਬਸਾਈਟ ਦੇ ਵਿੱਚ ਉਹਨਾਂ ਨੂੰ ਮਿਲ ਜਾਂਦੇ ਨੇ। ਯਾਨੀ ਕਿ ਸਿਖਲਾਈ, ਪੜ੍ਹਾਈ ਤੇ ਉਸ ਤੋਂ ਬਾਅਦ ਕਮਾਈ, ਸਾਰੀਆਂ ਚੀਜ਼ਾਂ ਉਹ ਇੱਕੋ ਥਾਂ ਦੇ ਉੱਤੇ ਸਿੱਖ ਲੈਣਗੇ। ਵੈਬਸਾਈਟ ਦਾ ਨਾਮ ਤੇ ਸੰਸਥਾ ਦਾ ਨਾਮ ਇਹਨਾਂ ਨੇ ਰੱਖਿਆ ਉੱਨਤੀ। ਉੱਨਤੀ ਦਾ ਮਤਲਬ ਹੋਇਆ ਵਧਾਵਾ ਕਰਨਾ, ਕਿਸੇ ਵੀ ਚੀਜ਼ ਦਾ ਉਦੈ ਕਰਨਾ। ਸੋ ਇਸੇ ਪੂਰੇ ਥਾਟ ਨੂੰ ਲੈ ਕੇ ਇਹਨਾਂ ਨੇ ਇਹ ਸੰਸਥਾ ਬਣਾਈ ਹੈ। ਸ਼੍ਰੀ ਅਰੋੜਾ ਨੇ ਇੱਕ ਸਰਕਾਰੀ ਸਕੂਲ ਦੇ ਵਿੱਚ ਬੋਲਦਿਆਂ ਪਿੱਛੇ ਦੱਸਿਆ ਕਿ ਪੰਜਾਬ ਦੇ ਲੋਕਾਂ ਨੂੰ ਹਜੇ ਵੀ ਸਮਝਣ ਦੀ ਜ਼ਰੂਰਤ ਹੈ ਕਿ A I ਉਹਨਾਂ ਦਾ ਦੁਸ਼ਮਣ ਨਹੀਂ ਬਣ ਕੇ ਉਹਨਾਂ ਦਾ ਦੋਸਤ ਬਣ ਸਕਦਾ ਹੈ, ਜੇਕਰ ਉਸ ਪੂਰੇ ਸਿਸਟਮ ਨੂੰ ਚੰਗੀ ਤਰ੍ਹਾਂ ਸਮਝਿਆ ਜਾ ਸਕੇ। ਉਹਨਾਂ ਨੇ ਮੋਹਾਲੀ ਦੇ ਥ੍ਰੀ ਬੀ ਵਨ ਦੇ ਸਰਕਾਰੀ ਸਕੂਲ ਦੇ ਵਿੱਚ ਆਪਣਾ ਲੈਕਚਰ ਦਿੱਤਾ, ਜਿਹਦੇ ਬਾਅਦ ਉਹਨਾਂ ਨੇ ਉੱਥੇ ਪੈਂਫਲੇਟ ਵੀ ਵੰਡੇ ਤੇ ਬੱਚਿਆਂ ਨੂੰ ਦੱਸਿਆ ਕਿ ਉਹ ਵੈਬਸਾਈਟ ਨੂੰ ਕਿਸ ਤਰ੍ਹਾਂ ਨਾਲ ਚਲਾ ਸਕਦੇ ਨੇ, ਕਿਵੇਂ ਉਹਦਾ ਫਾਇਦਾ ਲੈ ਸਕਦੇ ਨੇ ਤੇ ਕਿਵੇਂ ਉਹ ਆਪਣੇ ਭਵਿੱਖ ਨੂੰ ਹੋਰ ਵਧੀਆ ਤਰੀਕੇ ਨਾਲ ਉਜਵਲ ਕਰ ਸਕਦੇ ਨੇ। ਇਸ ਪੂਰੇ ਸਮਾਗਮ ਦੇ ਦੌਰਾਨ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਦੇਖਿਆ ਗਿਆ, ਕਿਉਂਕਿ A I A I ਜਦੋਂ ਆਪਾਂ ਆਪਣੇ ਆਲੇ ਦੁਆਲੇ ਹੁੰਦੀ ਦੇਖਦੇ ਹਾਂ ਪਰ ਉਹਨੂੰ ਸਮਝ ਨਹੀਂ ਪਾਉਂਦੇ, ਤਾਂ ਉਹ ਇੱਕ ਅਲੱਗ ਤਰ੍ਹਾਂ ਦੀ ਫਰਸਟ੍ਰੇਸ਼ਨ ਬੱਚਿਆਂ ਦੇ ਵਿੱਚ ਪੈਦਾ ਕਰਦੀ ਹੈ। ਪਰ ਜਦੋਂ ਕੋਈ ਬਾਹਰੋਂ ਸਕੂਲ ਤੋਂ ਆ ਕੇ ਉਹਨਾਂ ਦਾ ਹਮਸਾਥੀ, ਉਹਨਾਂ ਦਾ ਹਮ ਉਮਰ ਉਹਨਾਂ ਨੂੰ ਦੱਸਦਾ ਹੈ ਕਿ ਕੁਛ ਵੀ ਕਿਸੇ ਤਰੀਕੇ ਨਾਲ ਵੀ ਪਾਇਆ ਜਾ ਸਕਦਾ ਹੈ, ਤਾਂ ਬੱਚਿਆਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਬਣਦਾ ਸੀ। Bureau report, news Asia Punjabi.